Punjab ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ W W W dot A B P Sanjha dot in ਤੇ।
ਤਿੰਨ ਘੰਟੇ ਹੋ ਗਏ, ਸਾਢੇ ਤਿੰਨ ਘੰਟੇ ਹੋ ਗਏ, ਕੋਈ fire ਬ੍ਰਿਗੇਡ ਦਾ ਅਰੇਂਜਮੈਂਟ ਨਹੀਂ ਹੈਗਾ, ਕੋਈ ਪ੍ਰਸ਼ਾਸਨ ਦਾ ਇੱਥੇ ਕੋਈ ਪ੍ਰਸ਼ਾਸਨ ਨੇ ਅਰੇਂਜਮੈਂਟ ਨਹੀਂ ਕੀਤਾ। ਸਾਰਾ dhuri A to Z ਸਾਡਾ ਇੱਥੇ ਬੈਠਾ ਹੈ। ਅਸੀਂ ਦੁੱਖਾਂ ਦੇ ਵਿੱਚ ਘਿਰੇ ਹੋਏ ਹਾਂ। ਜਿੱਥੇ ਵੀ ਕੋਈ badal ਆਉਂਦਾ ਉਹ ਤੇ ਐਂ ਪਤਾ ਲੱਗਦਾ ਵੀਹ ਹਜ਼ਾਰ ਪ੍ਰਸ਼ਾਸਨ ਪਹੁੰਚ ਗਿਆ।
ਉਹਨਾਂ ਨਾਲ ਹੀ ਨੇ ਜੀ, ਸਾਡੇ ਲਈ ਉਰੇ ਕੋਈ ਨਹੀਂ ਆਉਂਦਾ। ਸਾਡੇ ਤਾਂ fire ਬ੍ਰਿਗੇਡ ਨਹੀਂ ਸ਼ਹਿਰ 'ਚ।
dhuri 'ਚ ਸਦਰ ਬਾਜ਼ਾਰ ਦੇ ਦੁਕਾਨਦਾਰਾਂ ਦਾ ਗੁੱਸਾ ਪ੍ਰਸ਼ਾਸਨ ਖਿਲਾਫ ਇਸ ਲਈ ਹੈ ਕਿਉਂਕਿ ਤਕਰੀਬਨ ਪੰਜਾਹ ਹਜ਼ਾਰ ਦੀ ਆਬਾਦੀ ਵਾਲੇ ਇਸ ਹਲਕੇ ਵਿੱਚ fire ਬ੍ਰਿਗੇਡ ਦੀ ਇੱਕ ਵੀ ਗੱਡੀ ਨਹੀਂ ਹੈ। ਸਹੂਲਤਾਂ ਤੋਂ ਸੱਖਣੇ ਸ਼ਹਿਰ ਦੇ ਸਦਰ ਬਾਜ਼ਾਰ ਇਲਾਕੇ ਵਿੱਚ ਖੰਨਾ ਜਨਰਲ ਸਟੋਰ ਵਿੱਚ ਭੜਕੀ ਭਿਆਨਕ ਅੱਗ ਨੇ ਲੱਖਾਂ ਦਾ ਨੁਕਸਾਨ ਕਰ ਦਿੱਤਾ। ਸੈਂਕੜਿਆਂ ਦੀ ਗਿਣਤੀ ਵਿੱਚ ਦੁਕਾਨਦਾਰਾਂ ਨੇ ਆਪਣੇ ਆਪਣੇ ਪੱਧਰ ਤੇ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ। fire ਬ੍ਰਿਗੇਡ ਦੀ ਗੱਡੀ ਸਮੇਂ ਸਿਰ ਨਾ ਪਹੁੰਚਣ ਤੇ ਭੜਕੇ ਦੁਕਾਨਦਾਰਾਂ ਨੇ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ। dhuri 'ਚ ਗਿਆਰਾਂ ਅਪ੍ਰੈਲ ਨੂੰ ਹੋਣ ਵਾਲੀਆਂ ਜ਼ਿਮਨੀ ਚੋਣਾਂ ਦਾ ਬੁਖਾਰ ਸਿਖਰਾਂ ਤੇ ਹੈ। cm ਤੇ ਡਿਪਟੀ cm ਵੀ ਚੋਣ ਸਭਾਵਾਂ ਨੂੰ ਸੰਬੋਧਨ ਕਰਨ ਪਹੁੰਚੇ ਹੋਏ ਸਨ। ਇਸ ਲਈ ਦੁਕਾਨਦਾਰਾਂ ਨੂੰ ਹਮਦਰਦੀ ਦਾ ਮੱਲਮ ਲਾਉਣ 'ਚ ਤੇਜ਼ੀ ਦਿਖਾਈ ਸਾਬਕਾ ਵਿਧਾਇਕ ਗਗਨਜੀਤ barnala ਨੇ। ਉਹਨਾਂ ਸੂਬੇ ਦੇ ਲੋਕਾਂ ਨੂੰ ਸਹੂਲਤਾਂ ਨਾ ਮਿਲਣ ਦਾ ਕਾਰਨ badal ਪਰਿਵਾਰ ਦੇ ਪੰਜ ਪਿਆਰਿਆਂ ਨੂੰ ਦੱਸਿਆ।
इस सारे खानदान के साथ एक एक fire ब्रिगेड घूमती है। badal साहब मुख्यमंत्री, डिप्टी मुख्यमंत्री उनका बेटे, बहू उनकी सेंटर की मंत्री, जवाई उनका फूड मंत्री, रेवेन्यू डिपार्टमेंट उनके डिप्टी मुख्यमंत्री के साला साहब के पास। पांच प्यारे हैं जो सारा punjab का एडमिनिस्ट्रेटिव डिपार्टमेंट उनकी देखरेख में रखा लग रहा है।
ਸਿਆਸੀ ਰੈਲੀਆਂ ਵਿੱਚ ਹਰ ਪਾਰਟੀ ਦੇ ਵਾਅਦਿਆਂ ਦੀ ਸੱਚਾਈ ਸਦਰ ਬਾਜ਼ਾਰ ਇਲਾਕੇ ਵਿੱਚ ਅੱਗ ਨਾਲ ਹੋਏ ਲੱਖਾਂ ਦੇ ਨੁਕਸਾਨ ਦੀ ਘਟਨਾ ਸ਼ੀਸ਼ਾ ਦਿਖਾਉਣ ਲਈ ਕਾਫੀ ਹੈ।
ਹੁਣ A B P Sanjha ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ A B P Live type ਕਰੋ। A B P ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ A B P News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ A B P Live app ਅਤੇ ਸਿਲੈਕਟ ਕਰੋ A B P News Punjabi.